सौ सौ रुपए के लिए बैठी है अदालत में, ये बैठेगी वहाँ पे? मेरी माँ बैठी थी उस टाइम जब इसने बयान दिया था।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਜਿਹੜਾ ਘਟਨਾ ਵਾਪਰੀ ਆ ਮੋਹਾਲੀ ਏਅਰਪੋਰਟ ਦੇ ਉੱਤੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿੱਦਾਂ ਸਮਝਦੇ ਹੋ?
ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਆਪਣਾ ਪਰਸ ਜਿਹੜਾ ਵਾ ਤੇ ਫੋਨ ਆ, ਇਹ ਸਕੈਨਰ ਦੇ ਰਾਹੀਂ ਲੰਘਾਓ, ਕਿ ਸਕੈਨਰ ਤੇ ਰੱਖੋ। ਇੱਥੋਂ ਜਿਹੜੀ ਉਹ ਤਲਖੀ ਪੈਦਾ ਹੋਈ ਆ ਤੇ ਇਹਦੇ ਵਿੱਚੋਂ ਹੀ ਇਹ ਸਾਰਾ ਕੁਝ ਹੋਇਆ। ਦੇਖੋ, ਜਦੋਂ ਉਹ ਐਮਪੀ ਨਹੀਂ ਸੀਗੀ, ਫਿਲਮੀ ਸਟਾਰ ਸੀ Kangna ranaut ਜੀ, ਤਾਂ ਉਦੋਂ ਵੀ ਮਾਨ ਨਹੀਂ ਸੀਗੇ।
ਹੂੰ ਹੂੰ
ਉਹਨਾਂ ਦੀ ਸ਼ਬਦਾਵਲੀ ਜਿਹੜੀ ਉਦੋਂ ਵੀ ਬਹੁਤ ਮਾੜੀ ਸੀ।
ਹੂੰ
ਉਹਨਾਂ ਨੇ ਬਹੁਤ ਹੀ ਜ਼ਹਿਰ ਜਿਹੜਾ ਵਾ ਉਹ ਕਿਸਾਨੀ ਅੰਦੋਲਨ ਵੇਲੇ ਵੀ ਉਗਲਿਆ ਵਾ।
ਐਮਪੀ ਬਣ ਚੁੱਕੇ ਨੇ, ਐਮਪੀ ਦਾ ਤਾਂ ਬਹੁਤ ਵੱਡਾ ਦਾਇਰਾ ਹੁੰਦਾ ਜੀ। ਇਦਾਂ ਦੇ ਬਿਆਨ ਤਾਂ ਪਹਿਲਾਂ ਇਹਨਾਂ ਦੇ ਐਮਪੀ ਸੀਗੇ ਨਰਿੰਦਰ ਮੋਦੀ ਸੀਗੇ, ਹੋਰ ਮੰਤਰੀ ਸੀਗੇ, ਜਿੱਦਾਂ ਦੇ ਕੰਗਣਾ ਬਿਆਨ ਦਿੰਦੀ ਰਹੀ ਆ, ਇਦਾਂ ਦੇ ਬਿਆਨ ਤਾਂ ਉਹਨਾਂ ਦੇ ਵੀ ਨਹੀਂ ਸੀ ਆਉਂਦੇ। ਹੂੰ
ਮੰਨ ਲਓ ਜੇ ਆਮ ਬੰਦਾ ਉੱਥੇ ਆਉਂਦਾ ਵਾ, ਉਹਨਾਂ ਦੇ ਬੂਟ ਤੱਕ ਵੀ ਲਵਾਏ ਜਾਂਦੇ ਆ, ਇੱਥੋਂ ਤੱਕ ਵੀ ਕਈ ਵਾਰ ਦਸਤਾਰ ਖੁਲ੍ਹਾਈ ਜਾਂਦੀ ਆ। ਤੇ ਫਿਰ Kangna ranaut ਜੀ ਨੂੰ ਤੇ ਇਹੋ ਹੀ ਕਿਹਾ ਸੀ ਨਾ ਵੀ ਤੁਸੀਂ ਆਪਣਾ ਫੋਨ ਤੇ ਪਰਸ ਜਿਹੜਾ ਵਾ ਉਹ ਸਕੈਨਰ ਤੇ ਰੱਖੋ, ਇਹ ਤਾਂ ਕੋਈ ਵੱਡੀ ਗੱਲ ਨਹੀਂ ਸੀ। ਤੇ ਤੁਸੀਂ ਦੱਸ ਸਕਦੇ ਹੋ, ਵੈਸੇ ਪਰਿਵਾਰ ਸਾਰਾ ਚੜ੍ਹਦੀ ਕਲਾ ਦੇ ਵਿੱਚ ਆ, ਸੰਘਰਸ਼ੀ ਪਰਿਵਾਰ ਆ, ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਗੀ। ਦੇਖੋ, ਉਹਨਾਂ ਨੇ ਆਪਣੀ ਡਿਊਟੀ ਨਿਭਾਈ ਆ ਤੇ ਡਿਊਟੀ ਦੇ ਦੌਰਾਨ ਜੇ ਕੋਈ ਉੱਨੀ ਇੱਕੀ ਕਰਦਾ ਵਾ ਤੇ ਉੱਥੇ ਸਾਡਾ ਫਰਜ਼ ਬਣਦਾ ਵੀ ਡਟ ਜਾਣਾ।
ਹੂੰ
Kangna ranaut ਜੀ ਦਾ ਕੱਲ੍ਹ ਇੱਕ ਬਿਆਨ ਵੀ ਆਇਆ ਵਾ ਵੀ ਜਿਹੜਾ Punjab ਆ, ਇੱਥੇ ਅੱਤਵਾਦ ਜਿਹੜਾ ਵਾ ਉਹ ਪੈਦਾ ਹੋ ਰਿਹਾ ਵਾ।
ਹੂੰ
ਇਹੋ ਜਿਹੇ ਬਿਆਨ ਜਿਹੜੇ ਦੇਣੇ ਆ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਜਿਹੜਾ ਵਾ ਉਹ ਠੇਸ ਪਹੁੰਚਾਉਣ ਵਾਲੀ ਗੱਲ ਆ। ਇਹ ਤੇ ਵੀ Kangna ranaut ਜੀ ਤੇ ਜਿਹੜਾ ਉਹ ਪਰਚਾ ਹੋਣਾ ਚਾਹੀਦਾ ਵਾ, ਕਿਉਂਕਿ ਇੱਕ ਉਹ ਇਕੱਲੇ ਫਿਲਮੀ ਸਟਾਰ ਨਹੀਂ ਗੇ।
ਹੂੰ
ਜਦੋਂ ਫਿਲਮੀ ਸਟਾਰ ਵੀ ਆ ਤੇ ਉਹਦੀ ਅੱਧੀ ਇੰਡਸਟਰੀ ਦੇ ਵਿੱਚ ਲੋਕਾਂ ਦੇ ਨਾਲ ਲੜਾਈ ਝਗੜਾ ਹੁੰਦਾ ਰਹਿੰਦਾ, ਉਹ ਉਹਦਾ ਆਪਾਂ ਨੂੰ ਪਹਿਲਾਂ ਵੀ ਪਤਾ।
ਹੂੰ ਹੂੰ
ਇੱਥੇ ਹੁਣ ਵੀ ਇਸ ਟਾਈਮ ਮੈਂ ਗਿਣਾ ਦੂੰਗਾ ਪੱਚੀ ਛੱਬੀ ਜੀ ਸਾਡੇ ਆਪਣੇ ਵੀ ਬੈਠੇ ਹੋਏ, ਵੱਡਾ ਪਰਿਵਾਰ ਆ ਤੇ ਇੱਦਾਂ ਦੀ ਕੋਈ ਗੱਲ ਨਹੀਂ ਗੀ।
ਹੂੰ
ਪਰ ਜਿਹੜੇ ਉਲਟੇ ਪੁਲਟੇ ਬਿਆਨ ਦੇਣੇ ਆ, ਅਸੀਂ ਕਹਿੰਦੇ ਆ Kangna ranaut ਜੀ ਨੂੰ ਵੀ ਤੁਸੀਂ ਸ਼ਬਦਾਂ ਦੀ ਜਿਹੜੀ ਆ ਉਹ ਮਰਿਆਦਾ ਰੱਖਿਆ ਕਰੋ, ਇਹੋ ਜਿਹੇ ਬਿਆਨ ਦੇਣੇ ਜਿਹੜੇ ਆ ਉਹ ਸਹੀ ਨਹੀਂ ਹੈ।
ਕਹਿੰਦੀ ਜੀ ਖਾਲਿਸਤਾਨੀਆਂ ਦਾ ਅੱਡਾ ਸੀਗਾ ਕਿਸਾਨੀ ਅੰਦੋਲਨ, ਇਦਾਂ ਦੇ ਬਿਆਨ ਆ ਰਹੇ ਨੇ। ਕਹਿ ਰਹੀ ਆ ਕਿ ਕੰਗਣਾ ਤਾਂ ਸੰਭਲ ਜੂਗੀ, ਕੰਗਣਾ ਦੀ ਰੀੜ੍ਹ ਦੀ ਹੱਡੀ ਬਹੁਤ ਮਜ਼ਬੂਤ ਆ, ਉਹਨੂੰ ਕੁਝ ਨਹੀਂ ਹੁੰਦਾ, ਉਹਨੇ ਸੰਭਲ ਜਾਣਾ ਹੈ, ਪਰ Punjab ਤੇਰਾ ਕੀ ਹੋਊਗਾ?
ਪਤਾ ਨਹੀਂ ਕਿਹੋ ਜਿਹੇ ਬਿਆਨ ਦੇ ਰਹੀ ਆ। ਮੈਂ ਤੇ ਅਜੇ ਤੱਕ ਉਹਨਾਂ ਦੀ ਜਿਹੜਾ ਵਾ ਫੇਸ ਵੀ ਨਹੀਂ ਦੇਖਿਆ ਵੀ ਕੌਣ ਆ ਉਹਨਾਂ ਦੀ ਭੈਣ, ਕੀ ਨਾਂ ਦੱਸਿਆ ਸੀ?
ਰੰਗੋਲੀ।
ਹਾਂਜੀ, ਰੰਗੋਲੀ।
ਹੂੰ
ਤੇ ਉਹਨੂੰ ਭੈਣ ਨੂੰ ਵੀ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਜੇ ਰੀੜ੍ਹ ਦੀ ਹੱਡੀ ਤੁਹਾਡੀ ਮਜ਼ਬੂਤ ਆ ਤੇ ਰੀੜ੍ਹ ਦੀ ਹੱਡੀ ਕੋਈ ਸਾਡੀ ਵੀ ਜਿਹੜੀ ਉਹ ਏਡੀ ਮਾੜੀ ਨਹੀਂ ਗੀ। ਉਹਨੇ ਜਿਹੜਾ ਬਿਆਨ ਦਿੱਤਾ, ਇਹ ਤੋਂ ਪਹਿਲਾਂ ਸਾਨੂੰ ਬੜਾ ਕੁਝ ਕਹਿ ਚੁੱਕੇ ਆ। ਇਹ ਅੱਤਵਾਦੀ ਵੀ ਕਹਿ ਚੁੱਕੇ ਆ, ਸੱਤਵਾਦੀ ਵੀ ਕਹਿ ਚੁੱਕੇ ਆ, ਪਾਕਿਸਤਾਨੀ ਵੀ ਕਹਿ ਚੁੱਕੇ ਆ, ਚੀਨੀ ਵੀ ਕਹਿ ਚੁੱਕੇ ਆ, ਇੱਥੋਂ ਤੱਕ ਕਿ ਗੰਦੀ ਨਾਲੀ ਦੇ ਕੀੜੇ ਵੀ ਕਹਿ ਚੁੱਕੇ ਆ।
ਹੂੰ
ਗੱਡੀਆਂ ਕਰ ਦਿਓ ਜੀ।
ਅਸੀਂ ਭੈਣ ਕੁਲਵਿੰਦਰ ਕੌਰ ਦੇ ਘਰ ਪਹੁੰਚੇ ਹਾਂ, ਉਹਨਾਂ ਦੇ ਪਿੰਡ ਮਹੀਵਾਲ ਵਿਖੇ, ਜਿੱਥੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਕਿਸਾਨ ਯੂਨੀਅਨਾਂ ਅਤੇ ਰਾਜਨੀਤਿਕ ਪਾਰਟੀਆਂ ਦੇ ਆਗੂ ਪਹੁੰਚ ਰਹੇ ਨੇ। ਸੋ ਸਾਡੇ ਨਾਲ ਵੀਰ ਸ਼ੇਰ ਸਿੰਘ ਜੀ ਨੇ, ਭੈਣ ਕੁਲਵਿੰਦਰ ਕੌਰ ਦੇ ਭਰਾ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਜਿਹੜਾ ਘਟਨਾ ਵਾਪਰੀ ਆ ਮੋਹਾਲੀ ਏਅਰਪੋਰਟ ਦੇ ਉੱਤੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿੱਦਾਂ ਸਮਝਦੇ ਹੋ?
ਦੇਖੋ ਜੀ, ਘਟਨਾ ਜਿਹੜੀ ਆ ਉਹ ਸਿਕਿਉਰਿਟੀ ਨੂੰ ਲੈ ਕੇ ਵਾਪਰੀ ਆ।
ਹੂੰ
Kangna ranaut ਜੀ ਜਿਹੜੇ ਆ ਉਹ ਆਏ ਆ ਤੇ ਉਹਨਾਂ ਦੀ ਕੁਲਵਿੰਦਰ ਕੌਰ ਦੀ ਜਿਹੜੀ ਉੱਥੇ ਡਿਊਟੀ ਆ, ਉਹ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾ ਰਹੇ ਆ। ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਆਪਣਾ ਪਰਸ ਜਿਹੜਾ ਵਾ ਤੇ ਫੋਨ ਆ, ਇਹ ਸਕੈਨਰ ਦੇ ਰਾਹੀਂ ਦਿਖਾਓ, ਵੀ ਸਕੈਨਰ ਤੇ ਰੱਖੋ। ਇੱਥੋਂ ਜਿਹੜੀ ਉਹ ਤਲਖੀ ਪੈਦਾ ਹੋਈ ਆ ਤੇ ਇਹਦੇ ਵਿੱਚੋਂ ਹੀ ਇਹ ਸਾਰਾ ਕੁਝ ਹੋਇਆ।
ਕੀ ਲੱਗਦਾ ਉਹਨਾਂ ਨੇ ਜਿੱਦ ਕੀਤੀ ਆ ਕਿ ਮੈਂ ਐਮਪੀ ਆ ਜਾਂ ਮੈਂ ਫਿਲਮ ਸਟਾਰ ਆ, ਮੈਨੂੰ ਜਾਣਦੇ ਨਹੀਂ, ਮੈਂ ਇਹ ਨਹੀਂ ਕਰਨਾ, ਇਦਾਂ ਦੀ ਗੱਲ ਹੋਈ ਆ ਕੋਈ?
ਇਹ ਤਾਂ ਕਿਆਸ ਰਾਈਆਂ ਲਾ ਸਕਦੇ ਆ ਨਾ, ਜਦੋਂ ਉਹਨਾਂ ਨੇ ਇਹ ਗੱਲ ਕਹੀ ਆ। ਦੇਖੋ, ਜਦੋਂ ਐਮਪੀ ਨਹੀਂ ਸੀਗੀ, ਫਿਲਮੀ ਸਟਾਰ ਸੀ Kangna ranaut ਜੀ, ਤਾਂ ਉਦੋਂ ਵੀ ਮਾਨ ਨਹੀਂ ਸੀਗੇ।
ਹੂੰ ਹੂੰ
ਉਹਨਾਂ ਦੀ ਸ਼ਬਦਾਵਲੀ ਜਿਹੜੀ ਉਦੋਂ ਵੀ ਬਹੁਤ ਮਾੜੀ ਸੀਗੀ।
ਹੂੰ
ਉਹਨਾਂ ਨੇ ਬਹੁਤ ਹੀ ਜ਼ਹਿਰ ਜਿਹੜਾ ਵਾ ਉਹ ਕਿਸਾਨੀ ਅੰਦੋਲਨ ਵੇਲੇ ਵੀ ਉਗਲਿਆ ਵਾ, ਤੇ ਸਾਨੂੰ ਲੱਗਦਾ ਵੀ ਉੱਥੇ ਵੀ ਜਿਹੜਾ ਵਾ ਇਹ ਇੱਦਾਂ ਦੀ ਕੋਈ ਨਾ ਕੋਈ ਗੱਲਬਾਤ ਹੋਈ ਆ, ਕਿਉਂਕਿ ਉਹ ਆਪਣੀ ਸਿਕਿਉਰਿਟੀ ਤੇ ਆ, ਆਪਣੀ ਡਿਊਟੀ ਦੇ ਉੱਪਰ ਆ ਵੀ ਤੁਸੀਂ ਆਪਣਾ ਪਰਸ ਤੇ ਜਿਹੜਾ ਫੋਨ ਆ ਉਹ ਸਕੈਨਰ ਤੇ ਰੱਖੋ, ਤੇ ਇੱਥੋਂ ਜਿਹੜਾ ਵਾ ਸਾਰਾ ਤੂੰ ਤੂੰ ਮੈਂ ਮੈਂ ਹੋਈ ਆ ਤੇ ਇਹਦੇ ਵਿੱਚੋਂ ਸਾਰਾ ਕੁਝ ਨਿਕਲਿਆ ਵਾ।
ਹੂੰ ਜੀ। ਜੇ ਦੇਖਿਆ ਜਾਵੇ ਜਦੋਂ ਬੀਬਾ ਫਿਲਮ ਸਟਾਰ ਸੀਗੇ ਉਦੋਂ ਬੜੇ ਜਿਹੜੇ ਭੜਕਾਊ ਬਿਆਨ ਦਿੰਦੇ ਸੀਗੇ, ਪਰ ਹੁਣ ਐਮਪੀ ਬਣ ਚੁੱਕੇ ਨੇ, ਐਮਪੀ ਦਾ ਤਾਂ ਬਹੁਤ ਵੱਡਾ ਦਾਇਰਾ ਹੁੰਦਾ ਜੀ। ਇਦਾਂ ਦੇ ਬਿਆਨ ਤਾਂ ਪਹਿਲਾਂ ਇਹਨਾਂ ਦੇ ਐਮਪੀ ਸੀਗੇ ਨਰਿੰਦਰ ਮੋਦੀ ਸੀਗੇ, ਹੋਰ ਮੰਤਰੀ ਸੀਗੇ, ਜਿੱਦਾਂ ਦੇ ਕੰਗਣਾ ਬਿਆਨ ਦਿੰਦੀ ਰਹੀ ਆ, ਇਦਾਂ ਦੇ ਬਿਆਨ ਤਾਂ ਉਹਨਾਂ ਦੇ ਵੀ ਨਹੀਂ ਸੀ ਆਉਂਦੇ।
ਦੇਖੋ ਜੀ, ਜਿਹੜੀ ਇਹ ਭਾਜਪਾ ਵਾ ਆਰਐਸਐਸ ਦੀ ਬੀ ਟੀਮ ਆ, ਇਹਦੇ 'ਚ ਕੋਈ ਦੋ ਰਾਇ ਨਹੀਂ।
ਹੂੰ
ਦੂਜਾ ਤਾਨਾਸ਼ਾਹੀ ਆ, ਪਰ ਉਹ ਤਾਂ ਭੂਤ ਜਿਹੜਾ ਸੀਗਾ ਉਹ ਉਤਰ ਗਿਆ ਵਾ।
ਹੂੰ ਹੂੰ
ਵੀ ਐਰਕੀ ਜਿਹੜੀ ਸਰਕਾਰ ਬਣੀ ਆ, ਜਿਹੜੇ ਕਹਿੰਦੇ ਸੀਗੇ ਵੀ ਚਾਰ ਸੌ ਤੋਂ ਪਾਰ, ਉਹ ਐਰਕੀ ਸੱਤਾ ਤੋਂ ਬਾਹਰ ਵਾਲੀ ਗੱਲ ਹੀ ਆ।
ਹੂੰ
ਉਹ ਤੇ ਫੜੋ ਫੜਾ, ਬਾਂਹ ਫੜਾ, ਬਾਹਾਂ ਫੜ ਫੜ ਕੇ ਕਹਿ ਰਹੇ ਆ ਵੀ ਸਾਡੇ ਅੱਲੇ ਆ ਜਾਓ, ਸਾਡੇ ਅੱਲੇ ਆ ਜਾਓ। ਮੈਨੂੰ ਲੱਗਦਾ ਕਿ ਇਹਦੇ ਵਿੱਚੋਂ ਹੀ ਜਿਹੜਾ ਵਾ ਐਮਪੀ ਦਾ ਜਿਹੜਾ ਉਹਦੇ ਸਿਰ ਤੇ ਜਿਹੜਾ ਭੂਤ ਸਵਾਰ ਜ਼ਰੂਰ ਹੋਇਆ ਵਾ, ਜਿਹਦੇ ਵਿੱਚੋਂ ਉਹਨਾਂ ਨੇ ਇਹੋ ਜਿਹੀ ਗੱਲ ਕੀਤੀ ਆ। ਅਸੀਂ ਕਹਿਣਾ ਚਾਹੁੰਦੇ ਆ ਕਿ ਕਾਨੂੰਨ ਸਾਰਿਆਂ ਵਾਸਤੇ ਇੱਕੋ ਹੀ ਆ।
ਹੂੰ
ਮੰਨ ਲਓ ਜੇ ਆਮ ਬੰਦਾ ਉੱਥੇ ਆਉਂਦਾ ਵਾ, ਉਹਨਾਂ ਦੇ ਬੂਟ ਤੱਕ ਵੀ ਲਵਾਏ ਜਾਂਦੇ ਆ, ਇੱਥੋਂ ਤੱਕ ਵੀ ਕਈ ਵਾਰ ਦਸਤਾਰ ਖਲਾਈ ਜਾਂਦੀ ਆ, ਤੇ ਫਿਰ Kangna ranaut ਜੀ ਨੂੰ ਤੇ ਇਹੋ ਹੀ ਕਿਹਾ ਸੀ ਨਾ ਵੀ ਤੁਸੀਂ ਆਪਣਾ ਫੋਨ ਤੇ ਪਰਸ ਜਿਹੜਾ ਵਾ ਉਹ ਸਕੈਨਰ ਤੇ ਰੱਖੋ, ਇਹ ਤਾਂ ਕੋਈ ਵੱਡੀ ਗੱਲ ਨਹੀਂ ਸੀ।
ਹੂੰ
ਇਹਦੇ ਵਿੱਚੋਂ ਇਹ ਜਿਹੜਾ ਵਾ ਤਣਾਅ ਪੈਦਾ ਹੋਇਆ।
ਜੀ। ਕੋਈ ਗੱਲ ਹੋਈ ਆ ਭੈਣ ਨਾਲ, ਕੁਲਵਿੰਦਰ ਕੌਰ ਨਾਲ ਪਰਿਵਾਰ ਦੀ, ਕਿ ਕਿੱਦਾਂ ਗੱਲ ਹੋਈ ਆ ਜਾਂ ਕੀ ਗੱਲ ਹੋਈ ਆ? ਇਦਾਂ ਦੀ ਕੋਈ ਗੱਲ ਤੁਹਾਡੀ ਹੋਈ ਹੋਵੇ ਫੋਨ ਤੇ, ਪ੍ਰਸ਼ਾਸਨ ਨੇ ਕਰਵਾਈ ਹੋਵੇ ਜਾਂ ਤੁਸੀਂ ਗਏ ਹੋਵੋ ਉੱਥੇ?
ਨਹੀਂ ਜੀ, ਪ੍ਰਸ਼ਾਸਨ ਨੇ ਸਾਡੀ ਕੋਈ ਗੱਲਬਾਤ ਨਹੀਂ ਕਰਵਾਈ ਤੇ ਨਾ ਸਾਡਾ ਕੋਈ ਉਹਨਾਂ ਦੇ ਨਾਲ ਸੰਪਰਕ ਹੀ ਹੋ ਸਕਿਆ ਵਾ।
ਹੂੰ
ਕੱਲ੍ਹ ਦਾ ਸਾਡਾ ਜਿਹੜਾ ਵਾ ਸੰਪਰਕ ਟੁੱਟਾ ਵਾ। ਭਾਈ ਦੇ ਨਾਲ ਸ਼ਾਮੀ ਗੱਲ ਹੋਈ ਸੀਗੀ, ਪਰ ਉਹਦੇ ਨਾਲੋਂ ਵੀ ਹੁਣ ਸਾਡਾ ਸੰਪਰਕ ਜਿਹੜਾ ਟੁੱਟਾ ਹੋਇਆ।
ਹੂੰ ਹੂੰ ਭਾਜੀ ਨਾਲ ਵੀ ਨਹੀਂ ਗੱਲ ਹੋਈ ਕੋਈ?
ਨਹੀਂ, ਭਾਈ ਨਾਲ ਵੀ ਕੱਲ੍ਹ ਹੀ ਹੋਈ ਆ। ਉਹਨਾਂ ਦੱਸਿਆ ਵੀ ਇੱਦਾਂ ਇਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਜਿਹੜੀ ਆ ਗੱਲਬਾਤ ਹੋ ਗਈ ਆ Kangna ranaut ਜੀ ਨਾਲ।
ਹੂੰ ਤੇ ਬੱਚਿਆਂ ਦਾ ਪਤਾ ਲੱਗ ਰਿਹਾ ਸੀ ਕਿ ਬੱਚਿਆਂ ਦਾ ਪਤਾ ਨਹੀਂ ਲੱਗ ਰਿਹਾ? ਸਵੇਰੇ ਸਰਬਨ ਸਿੰਘ ਪੰਧੇਰ ਜੀ ਨੇ ਵੀ ਵੀਡੀਓ ਪਾਈ ਸੀਗੀ ਕੱਲ, ਤੇ ਉਹਦੇ ਬਾਰੇ ਦੱਸੇਂਗੇ, ਉਹ ਬੱਚਿਆਂ ਦਾ ਕੋਈ ਪਤਾ ਲੱਗਿਆ ਕਿੱਦਾਂ ਉਰੇ ਆ ਗਏ ਨੇ ਜਾਂ ਕੀ ਹੈ?
ਦੇਖੋ, ਬੱਚਿਆਂ ਦਾ ਮੈਂ ਹੀ ਉਹਨਾਂ ਨੂੰ ਕਿਹਾ ਸੀ ਕੱਲ ਜਦੋਂ ਥੋੜਾ ਜਿਹਾ ਸਾਡਾ ਸੰਪਰਕ ਟੁੱਟ ਗਿਆ, ਦੇਖੋ ਆਪਣੀ ਉੱਥੇ ਕੋਈ ਰਿਸ਼ਤੇਦਾਰੀ ਤਾਂ ਹੈ ਨਹੀਂ ਤੇ ਜਥੇਬੰਦੀ ਹੀ ਆਪਣਾ ਪਰਿਵਾਰ ਆ, ਤੇ ਫਿਰ ਮੈਂ ਹੀ ਸਰਵਨ ਸਿੰਘ ਪੰਧੇਰ ਜੀ ਨੂੰ ਕਿਹਾ ਸੀਗਾ ਵੀ ਸਾਨੂੰ ਕੁਝ ਬੱਚਿਆਂ ਦਾ ਤੇ ਭਾਜੀ ਦਾ ਜਿਹੜਾ ਸੰਪਰਕ ਕੀਤਾ ਜਾਵੇ, ਹਾਂ ਕੁੜੀ ਦੀ ਜੇ ਅਰੈਸਟ ਪਾ ਲਈ ਆ ਤਾਂ ਸਾਨੂੰ ਦੱਸ ਦਿੱਤਾ ਜਾਵੇ।
ਹੂੰ ਜੀ ਹੂੰ
ਉਹਦੇ ਤਹਿਤ ਹੀ ਸਰਵਨ ਸਿੰਘ ਪੰਧੇਰ ਜੀ ਨੇ ਜਦੋਂ ਇਹ ਆਪਣੀ ਬਾਈਟ ਦਿੱਤੀ ਆ, ਉਦੋਂ ਬਾਅਦ ਜਿਹੜੇ ਅਸੀਂ ਬੱਚਿਆਂ ਨੂੰ ਜਿਹੜਾ ਵਾ ਆਪਣੇ ਕੋਲ ਲੈ ਆਏ ਆ।
ਹੂੰ
ਸਵੇਰੇ ਦੋ ਢਾਈ ਵਜੇ ਗਏ ਸੀ ਰਾਤ, ਤੇ ਤੜਕੇ ਅਸੀਂ ਬੱਚੇ ਲੈ ਆਏ ਆ।
ਜੀ ਹੂੰ
ਬੱਚੇ ਸਾਡੇ ਕੋਲ ਆ, ਸੇਫ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ ਤੇ ਪਰਿਵਾਰ ਕਿੱਦਾਂ ਚੜ੍ਹਦੀ ਕਲਾ 'ਚ ਆ ਜਾਂ ਕੋਈ ਪਛਤਾਵਾ ਹੈ? ਕਿਉਂਕਿ ਸਰਕਾਰੀ ਨੌਕਰੀ ਵਾਸਤੇ ਬਹੁਤ ਸਾਰੇ ਲੋਕ ਪੈਸੇ ਚੱਕੀ ਫਿਰਦੇ ਨੇ ਜੀ ਮਗਰ ਕਿ ਸਾਨੂੰ ਨੌਕਰੀ ਮਿਲ ਜਾਵੇ, ਬਹੁਤ ਸਾਰੀਆਂ ਸਿਫਾਰਸ਼ਾਂ ਪਵਾਉਂਦੇ ਨੇ। ਤੁਹਾਡੇ ਪਰਿਵਾਰ 'ਚ ਕਿੱਦਾਂ ਦਾ ਮਾਹੌਲ ਆ, ਪਰਿਵਾਰ ਕੀ ਕਹਿ ਰਿਹਾ?
ਦੇਖੋ ਜੀ, ਤੁਸੀਂ ਦੇਖ ਹੀ ਰਹੇ ਜੋ, ਜੇ ਤੇ ਤੁਹਾਨੂੰ ਕੋਈ ਲੱਗਦਾ ਵਾ ਇਦਾਂ ਦਾ ਤੇ ਤੁਸੀਂ ਦੱਸ ਸਕਦੇ ਹੋ।
ਹੂੰ
ਵੈਸੇ ਪਰਿਵਾਰ ਸਾਰਾ ਚੜ੍ਹਦੀ ਕਲਾ ਦੇ ਵਿੱਚ ਆ, ਸੰਘਰਸ਼ੀ ਪਰਿਵਾਰ ਆ, ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਗੀ। ਦੇਖੋ, ਉਹਨਾਂ ਨੇ ਆਪਣੀ ਡਿਊਟੀ ਨਿਭਾਈ ਆ ਤੇ ਡਿਊਟੀ ਦੇ ਦੌਰਾਨ ਜੇ ਕੋਈ ਉੱਨੀ ਇੱਕੀ ਕਰਦਾ ਵਾ ਤੇ ਉੱਥੇ ਸਾਡਾ ਫਰਜ਼ ਬਣਦਾ ਵੀ ਡਟ ਜਾਣਾ।
ਹੂੰ ਹੂੰ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਗਾਣੇ ਪਾ ਰਹੇ ਨੇ, ਜਸ਼ਨ ਮਨਾ ਰਹੇ ਨੇ।
ਠੀਕ ਆ ਜੀ।
ਇੱਕ ਸਾਈਡ ਤੇ ਸੋਸ਼ਲ ਮੀਡੀਆ ਤੇ ਇਹ ਵੀ ਚੱਲ ਰਿਹਾ ਹੈ ਕਿ ਇਹ ਜਿਹੜੇ ਜਸ਼ਨ ਮਨਾ ਰਹੇ ਨੇ ਗਲਤ ਆ, ਕੱਲ ਨੂੰ ਆਉਣ ਵਾਲੇ ਟਾਈਮ ਤੇ ਤੁਸੀਂ ਨੇ ਪਛਤਾਉਣਾ ਹੈ। ਬਹੁਤ ਸਾਰੇ Punjabi ਨੇ ਜਿਹੜੇ Himachal 'ਚ ਵੀ ਰਹਿੰਦੇ ਨੇ, ਇਦਾਂ ਦੇ ਕਮੈਂਟ ਵੀ ਆ ਰਹੇ ਨੇ। ਉਹਨਾਂ ਕਮੈਂਟਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਇਹ ਤਾਂ ਦੇਖੋ ਜੀ, ਜਿਹੜੇ Kangna ranaut ਜੀ ਦਾ ਕੱਲ੍ਹ ਇੱਕ ਬਿਆਨ ਵੀ ਆਇਆ ਵਾ ਵੀ ਜਿਹੜਾ Punjab ਆ ਇੱਥੇ ਆਤੰਕਵਾਦ ਜਿਹੜਾ ਵਾ ਉਹ ਪੈਦਾ ਹੋ ਰਿਹਾ ਵਾ।
ਹੂੰ
ਇਹੋ ਜਿਹੇ ਬਿਆਨ ਜਿਹੜੇ ਦੇਣੇ ਆ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਜਿਹੜਾ ਵਾ ਉਹ ਠੇਸ ਪਹੁੰਚਾਉਣ ਵਾਲੀ ਗੱਲ ਆ। ਇਹ ਤੇ ਵੀ Kangna ranaut ਜੀ ਤੇ ਜਿਹੜਾ ਉਹ ਪਰਚਾ ਹੋਣਾ ਚਾਹੀਦਾ ਵਾ, ਕਿਉਂਕਿ ਇੱਕ ਉਹ ਇਕੱਲੇ ਫਿਲਮੀ ਸਟਾਰ ਨਹੀਂ ਗੇ, ਜਦੋਂ ਫਿਲਮੀ ਸਟਾਰ ਵੀ ਆ ਤੇ ਉਹਦੀ ਅੱਧੀ ਇੰਡਸਟਰੀ ਦੇ ਵਿੱਚ ਲੋਕਾਂ ਦੇ ਨਾਲ ਲੜਾਈ ਝਗੜਾ ਹੁੰਦਾ ਰਹਿੰਦਾ, ਉਹ ਉਹਦਾ ਆਪਾਂ ਨੂੰ ਪਹਿਲਾਂ ਵੀ ਪਤਾ।
ਹੂੰ ਹੂੰ
ਪਰ ਅੱਜ ਉਹ ਮੰਡੀ ਤੋਂ ਐਮਪੀ ਆ ਤੇ ਉਹਨਾਂ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ, ਸੋਚ ਸਮਝ ਕੇ ਜਿਹੜੀ ਉਹ ਗੱਲਬਾਤ ਕਰਨੀ ਚਾਹੀਦੀ ਆ।
ਹੂੰ
ਇਹਨਾਂ ਗੱਲਾਂ ਦੇ ਵਿੱਚੋਂ ਹੀ ਜਿਹੜਾ ਵਾ ਸਾਨੂੰ ਜਿਹੜਾ ਅੱਗੇ ਵੀ ਜਿਹੜੀ ਗੱਲਬਾਤ ਹੋਈ ਆ, ਕੁੜੀ ਉੱਥੇ ਕਹਿ ਰਹੀ ਆ, ਤੁਸੀਂ ਅਗਲਾ ਸਵਾਲ ਮੈਨੂੰ ਕਰਨਾ ਵਾ ਮੈਂ ਕਰ ਦਿੰਦਾ ਨਾਲ ਹੀ, ਵੀ Kulwinder kaur ਜੀ ਵੱਲੋਂ ਇਹ ਗੱਲ ਆ ਰਹੀ ਆ ਵੀ ਉਹ ਜਦੋਂ ਤੁਸੀਂ ਇਹ ਬਿਆਨ ਦਿੱਤਾ ਵੀ ਟਕੇ ਟਕੇ ਦੀਆਂ ਬੀਬੀਆਂ ਸੌ ਸੌ ਰੁਪਈਏ ਤੇ ਜਿਹੜਾ ਵਾ ਉਹ ਦਿਹਾੜੀ ਤੇ ਮੋਰਚਿਆਂ ਦੇ ਵਿੱਚ ਆਈਆਂ, ਤੇ ਉੱਥੇ ਮੇਰੀ ਮਾਂ ਵੀ ਬੈਠੀ ਸੀਗੀ, ਜਿਹੜੀ ਉਹ ਗੱਲ ਚੱਲ ਰਹੀ ਆ।
ਹੂੰ ਹੂੰ
ਤੇ ਜਦੋਂ ਉਹਨਾਂ ਦੇ ਵਿੱਚ ਇਹ ਡਿਊਟੀ ਨੂੰ ਲੈ ਕੇ, ਪਰਸ ਨੂੰ ਲੈ ਕੇ ਜਾਂ ਫੋਨ ਨੂੰ ਲੈ ਕੇ, ਸਕੈਨਰ ਨੂੰ ਲੈ ਕੇ ਗੱਲਬਾਤ ਹੋਈ ਆ, ਤੇ ਉਹਦੇ ਵਿੱਚੋਂ ਵੀ ਜ਼ਿਹਨ ਦੇ ਵਿੱਚ ਇਹ ਗੱਲ ਆ ਜਾਣੀ ਇਹ ਸੁਭਾਵਿਕ ਆ, ਕੋਈ ਵੱਡੀ ਗੱਲ ਨਹੀਂ।
ਹੂੰ ਜੀ। ਤੁਸੀਂ ਕਿਹਾ ਕਿ ਬਹੁਤ ਸਾਰੇ ਵੀਰ ਇੱਥੇ ਪਹੁੰਚ ਰਹੇ ਨੇ, ਪਰਿਵਾਰ ਚੜ੍ਹਦੀ ਕਲਾ 'ਚ ਆ, ਪਰ ਕੰਗਣਾ ਦਾ ਇੱਕ ਬਿਆਨ ਆਇਆ ਏ, ਉਹ ਕਹਿੰਦੀ ਜੀ ਕੋਈ ਫਿਲਮੀ ਸਟਾਰ ਨਹੀਂ ਬੋਲ ਰਿਹਾ, ਕੋਈ ਮੇਰੇ ਨਾਲ ਦਾ ਜਿਹੜੇ ਐਕਟਰ ਸੀਗੇ ਉਹ ਨਹੀਂ ਬੋਲ ਰਿਹਾ, ਕੱਲ੍ਹ ਨੂੰ ਤੁਹਾਡੇ ਬੱਚਿਆਂ ਨਾਲ ਵੀ ਇਹ ਹੋਣਾ ਏ ਆਉਣ ਵਾਲੇ ਟਾਈਮ 'ਚ। ਪਰ ਤੁਹਾਡੇ ਇੱਥੇ ਘਰੇ ਮੇਲਾ ਲੱਗਿਆ ਪਿਆ ਜੀ, ਭੀੜ ਲੱਗੀ ਪਈ ਆ, ਸਨਮਾਨ ਕੀਤੇ ਜਾ ਰਹੇ ਨੇ, ਸਰੋਪਾ ਉਹ ਪਾਏ ਜਾ ਰਹੇ ਨੇ। ਕੀ ਕਾਰਨ ਆ? ਉਹਨਾਂ ਦੇ ਬਿਆਨ ਸੀਗੇ ਜਿਹੜੇ, ਉਹਦੇ ਕਾਰਨ ਅੱਜ ਉਹਨਾਂ ਦੇ ਨਾਲ ਨਹੀਂ ਕੋਈ ਖੜ ਰਿਹਾ।
ਦੇਖੋ, ਧੰਨਵਾਦ ਆ ਸਾਰਿਆਂ ਦਾ ਜਿੰਨੇ ਵੀ ਵੀਰ ਇੱਥੇ ਆਏ ਆ, ਹਰੇਕ ਜਥੇਬੰਦੀ ਦਾ ਸੰਯੋਗ ਆ ਔਰ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਉਹ ਵੀ ਪਹੁੰਚੀਆਂ ਵਾ।
ਹੂੰ
ਬਾਕੀ ਵਾਹਿਗੁਰੂ ਦੀ ਕਿਰਪਾ ਵੀ ਸੱਠ ਸੱਤਰ ਜੀ ਸਾਡੇ ਆਪਦੇ ਘਰ ਦੇ ਹੀ ਆ।
ਹੂੰ
ਇੱਥੇ ਹੁਣ ਵੀ ਇਸ ਟਾਈਮ ਮੈਂ ਗਿਣਾ ਦੂੰਗਾ ਪੱਚੀ ਛੱਬੀ ਜੀ ਸਾਡੇ ਆਪਣੇ ਵੀ ਬੈਠੇ ਹੋਏ ਆ।
ਹੂੰ
ਵੱਡਾ ਪਰਿਵਾਰ ਆ ਤੇ ਇੱਦਾਂ ਦੀ ਕੋਈ ਗੱਲ ਨਹੀਂ ਕਿ, ਪਰ ਜਿਹੜੇ ਉਲਟੇ ਪੁਲਟੇ ਬਿਆਨ ਦੇਣੇ ਆ, ਅਸੀਂ ਕਹਿੰਦੇ ਆ Kangna ranaut ਜੀ ਨੂੰ ਵੀ ਤੁਸੀਂ ਸ਼ਬਦਾਂ ਦੀ ਜਿਹੜੀ ਆ ਉਹ ਮਰਿਆਦਾ ਰੱਖਿਆ ਕਰੋ, ਇਹੋ ਜਿਹੇ ਬਿਆਨ ਦੇਣੇ ਜਿਹੜੇ ਆ ਉਹ ਸਹੀ ਨਹੀਂ ਹੈਗੇ।
ਕੰਗਣਾ ਨੇ ਤਾਂ ਬਿਆਨ ਪਹਿਲਾਂ ਜਿਹੜੇ ਦਿੱਤੇ ਨੇ ਉਹ ਠੀਕ ਹੈ ਜੀ। ਉਹਨਾਂ ਦੀ ਭੈਣ ਆ ਰੰਗੋਲੀ, ਉਹ ਵੀ ਹੁਣ ਬਿਆਨ ਦੇ ਰਹੀ ਆ, ਕਹਿੰਦੀ ਜੀ ਖਾਲਿਸਤਾਨੀਆਂ ਦਾ ਅੱਡਾ ਸੀਗਾ ਕਿਸਾਨੀ ਅੰਦੋਲਨ, ਇਦਾਂ ਦੇ ਬਿਆਨ ਆ ਰਹੇ ਨੇ। ਕਹਿ ਰਹੀ ਆ ਕਿ ਕੰਗਣਾ ਤਾਂ ਸੰਭਲ ਜੂਗੀ, ਕੰਗਣਾ ਦੀ ਰੀੜ੍ਹ ਦੀ ਹੱਡੀ ਬਹੁਤ ਮਜ਼ਬੂਤ ਆ, ਉਹਨੂੰ ਕੁਝ ਨਹੀਂ ਹੁੰਦਾ, ਉਹਨੇ ਸੰਭਲ ਜਾਣਾ ਹੈ, ਪਰ Punjab ਤੇਰਾ ਕੀ ਹੋਊਗਾ?
ਦੇਖੋ, ਉਹ ਪਤਾ ਨਹੀਂ ਕਿਹੋ ਜਿਹੇ ਬਿਆਨ ਦੇ ਰਹੀ ਆ, ਮੈਂ ਤੇ ਅਜੇ ਤੱਕ ਉਹਨਾਂ ਦੀ ਜਿਹੜਾ ਵਾ ਫੇਸ ਵੀ ਨਹੀਂ ਦੇਖਿਆ ਵੀ ਕੌਣ ਆ ਉਹਨਾਂ ਦੀ ਭੈਣ, ਕੀ ਨਾਂ ਦੱਸਿਆ ਸੀ?
ਰੰਗੋਲੀ।
ਹਾਂਜੀ, ਰੰਗੋਲੀ।
ਹੂੰ
ਤੇ ਉਹਨੂੰ ਭੈਣ ਨੂੰ ਵੀ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਜੇ ਰੀੜ੍ਹ ਦੀ ਹੱਡੀ ਤੁਹਾਡੀ ਮਜ਼ਬੂਤ ਆ ਤੇ ਰੀੜ੍ਹ ਦੀ ਹੱਡੀ ਕੋਈ ਸਾਡੀ ਵੀ ਜਿਹੜੀ ਉਹ ਏਡੀ ਮਾੜੀ ਨਹੀਂ ਗੀ। ਜਿਹੜੇ ਤੁਸੀਂ ਕਹਿੰਦੇ ਜੋ ਵੀ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਬੈਠੇ ਆ ਉਹ ਖਾਲਿਸਤਾਨੀ ਆ, ਇਹ ਤਾਂ ਇਕੱਲਾ ਮੇਰੇ ਹਿਸਾਬ ਨਾਲ ਰੰਗੋਲੀ ਕੁੜੀ, ਕੀ ਨਾਂ ਦੱਸਿਆ ਉਹਦਾ?
ਰੰਗੋਲੀ ਜੀ।
ਰੰਗੋਲੀ, ਰੰਗੋਲੀ ਜਿਹੜੀ Kangna ranaut ਦੀ ਭੈਣ ਆ, ਉਹਨੇ ਜਿਹੜਾ ਬਿਆਨ ਦਿੱਤਾ ਇਹ ਤੋਂ ਪਹਿਲਾਂ ਸਾਨੂੰ ਬੜਾ ਕੁਝ ਕਹਿ ਚੁੱਕੇ ਆ।
ਹੂੰ
ਇਹ ਅੱਤਵਾਦੀ ਵੀ ਕਹਿ ਚੁੱਕੇ ਆ, ਸੱਤਵਾਦੀ ਵੀ ਕਹਿ ਚੁੱਕੇ ਆ, ਪਾਕਿਸਤਾਨੀ ਵੀ ਕਹਿ ਚੁੱਕੇ ਆ, ਚੀਨੀ ਵੀ ਕਹਿ ਚੁੱਕੇ ਆ, ਇੱਥੋਂ ਤੱਕ ਕਿ ਗੰਦੀ ਨਾਲੀ ਦੇ ਕੀੜੇ ਵੀ ਕਹਿ ਚੁੱਕੇ ਆ।
ਹੂੰ ਹੂੰ
ਠੀਕ ਹੈ ਜੀ। ਇਹ ਇਹ ਇਹਨਾਂ ਦਾ ਹੁੰਦਾ ਵੀ ਅਗਲੇ ਤੇ ਸ਼ਬਦੀ ਹਮਲਾ ਕਰਨਾ, ਸ਼ਬਦੀ ਅਟੈਕ ਕਰਨਾ, ਉਹ ਸਾਡੇ ਤੱਕ ਪਹਿਲਾਂ ਕਰ ਚੁੱਕੇ ਆ।
ਹੂੰ
ਪਰ ਦੁਨੀਆ ਜਾਣਦੀ ਆ ਵੀ ਅਸੀਂ ਕੌਣ ਆ, ਅਸੀਂ ਅੱਤਵਾਦੀ ਆ ਕਿ ਸੱਤਵਾਦੀ ਆ। ਅਸੀਂ ਪੂਰੇ ਦੇਸ਼ ਦੀ ਲੜਾਈ ਲੜ ਰਹੇ ਆ, ਨਾ ਕਿ ਇਕੱਲੀ Punjab ਦੀ। ਜੇ ਇਕੱਲੀ Punjab ਦੀ ਗੱਲ ਹੁੰਦੀ ਤਾਂ ਸਾਨੂੰ ਤੇ ਹੁਣ ਨੂੰ ਜਿਹੜੀ ਐਮ ਐਸ ਪੀ ਮਿਲ ਜਾਣੀ ਸੀਗੀ।
ਹੂੰ ਹੂੰ
ਅਸੀਂ ਤਾਂ ਸ਼ੁਰੂ ਤੋਂ ਸੰਘਰਸ਼ਾਂ ਦੇ ਰਾਹ ਵਾਂ, ਸੰਘਰਸ਼ ਲੜਦੇ ਆਏ ਆ। ਅਸੀਂ ਤਵੀਆਂ ਤੇ ਵੀ ਬਹਿ ਕੇ ਵੇਖਿਆ ਵਾ, ਅਸੀਂ ਆਰਿਆਂ ਅਗਾੜੀ ਵੀ ਖੜ੍ਹੇ ਹਾਂ, ਨੀਹਾਂ 'ਚ ਖਲੋ ਕੇ ਵੀ ਵੇਖਿਆ ਵਾ, ਸਾਰਾ ਕੁਛ ਅਸੀਂ ਹੰਢਾਇਆ ਵਾ, ਪਰ ਅਸੀਂ ਪੂਰੇ ਦੇਸ਼ ਦੀ ਲੜਾਈ ਲੜ ਰਹੇ ਹਾਂ।
ਹੂੰ
ਇਹੋ ਜਿਹੇ ਜਿਹੜੇ ਬਿਆਨ ਸਾਡੀਆਂ ਭੈਣਾਂ ਉਹ ਦੇ ਰਹੀਆਂ ਵਾ, ਉਹ ਬਿਲਕੁਲ ਗਲਤ ਆ।
ਜੀ। ਹੁਣ ਪਤਾ ਲੱਗ ਰਿਹਾ ਜੀ ਕਿ ਤਿੰਨ ਸੌ ਤੇਈ ਤਿੰਨ ਸੌ ਇਕਤਾਲੀ ਦੀ ਕਾਰਵਾਈ ਕੀਤੀ ਗਈ ਆ, ਪਰਚਾ ਦਰਜ ਕੀਤਾ ਗਿਆ ਇਹ ਧਾਰਾਵਾਂ ਦੇ ਤਹਿਤ। ਤੁਹਾਡੇ ਕੋਲ ਕੋਈ ਇਦਾਂ ਦੀ ਆਈ ਹੈ ਗੱਲ?
ਨਹੀਂ, ਮੈਂ ਅਜੇ ਜਿਹੜੀ ਆ ਇਹ ਮੇਰੇ ਕੋਲ ਗੱਲ ਨਹੀਂ ਆਈ।
ਹੂੰ
ਸਾਡੇ ਦੋਵੇਂ ਫੋਰਮ ਜਿਹੜੇ ਸੀਗੇ ਉਹਨਾਂ ਦੀ ਜਿਹੜੀ ਆ ਡੀ I ਜੀ ਸਾਹਿਬ ਨਾਲ ਪਹਿਲਾਂ ਜਿਹੜੀ ਉਹ ਹੋਈ ਆ ਗੱਲਬਾਤ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵਾਂ, ਉਹਦੇ 'ਤੇ ਮੀਟਿੰਗ ਹੋਈ ਆ।
ਹੂੰ
ਤੇ ਹੁਣ ਮੈਨੂੰ ਜਿਹੜੀ ਆ ਥੋੜ੍ਹੇ ਚਿਰ ਪਹਿਲਾਂ ਅੱਧਾ ਅੱਧਾ ਵੀ ਅੱਧਾ ਘੰਟਾ ਪਹਿਲਾਂ ਜਿਹੜਾ ਵਾ ਉਹ ਥੋੜ੍ਹੇ ਚਿਰ ਤੱਕ ਜਿਹੜੇ ਆ ਉਹ Kulwinder kaur ਨੂੰ ਜਿਹੜੇ ਦੋਵੇਂ ਫੋਰਮ ਆ ਉਹ ਮਿਲਣ ਜਾ ਰਹੇ ਆ। ਉਹਨਾਂ ਨੂੰ ਜਿਹੜਾ ਪ੍ਰਸ਼ਾਸਨ ਆ ਮੈਨੂੰ ਲੱਗਦਾ ਕਿ ਮਿਲਵਾਊਗਾ। ਉਹਨਾਂ ਨੇ ਇਹ ਗੱਲ ਰੱਖੀ ਸੀਗੀ ਦੋਵਾਂ ਫੋਰਮਾਂ ਨੇ, ਕਿਉਂਕਿ ਜਥੇਬੰਦੀ ਹੀ ਸਾਡਾ ਪਰਿਵਾਰ ਆ।
ਜੀ
ਜੋ ਵੀ ਜਥੇਬੰਦੀ ਫੈਸਲਾ ਲੈਂਦੀ ਆ, ਕਿਸਾਨ ਮਜ਼ਦੂਰ ਮੋਰਚਾ ਲੈਂਦਾ ਵਾ ਤੇ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਜੋ ਵੀ ਫੈਸਲਾ ਲੈਂਦਾ ਵਾ ਸਾਡੇ ਸਿਰ ਮੱਥੇ ਆ।
ਜੀ
ਇਸ ਕਰਕੇ ਵੇਖੋ ਅਸੀਂ ਇੱਥੇ ਘਰ ਬੈਠੇ ਆ, ਪਰ ਉਹ ਸਾਡਾ ਪਰਿਵਾਰ ਆ ਨਾ।
ਹੂੰ
ਤੇ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਔਰ ਉਹਨਾਂ ਦੇ ਜਿੰਨੀ ਵੀ ਟੀਮ ਆ ਉਹ ਸਾਰੀ ਪੂਰੀ ਸਿਰਦਰਦੀ ਲੈ ਕੇ ਤੇ ਉਹਨਾਂ ਨੇ ਦੂਜੀ ਕਾਨਫਰੰਸ ਵੀ ਕੀਤੀ ਆ, ਉਸ ਤੋਂ ਬਾਅਦ ਜਿਹੜੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਵੀ ਕੀਤੀ ਆ। ਤੇ ਹੁਣ ਵੀ ਜਿਹੜਾ ਵਾ Kulwinder kaur ਜੋ ਮੇਰੀ ਭੈਣ ਆ ਉਹਨਾਂ ਨੂੰ ਮਿਲ ਕੇ ਆਉਣਗੇ, ਹਾਲ ਚਾਲ ਜਿਹੜਾ ਉਹ ਸਾਰਾ ਬਾਹਰ ਆਣ ਕੇ ਸਪਸ਼ਟ ਕਰਨਗੇ। ਹਾਂ, ਜਿਹੜੀਆਂ ਧਾਰਾਵਾਂ ਲੱਗੀਆਂ ਵਾ, ਜੇ ਉਹ ਪ੍ਰਸ਼ਾਸਨ ਨੇ ਜਿਹੜੀ ਇਨਕੁਆਇਰੀ ਕੀਤੀ ਆ, ਜੇ ਉਹਨਾਂ ਨੂੰ ਉਹਦੇ ਵਿੱਚ ਲੱਗਦਾ ਵਾ ਵੀ ਠੀਕ ਆ ਇਹਨੇ ਆਹ ਕੀਤਾ ਆਹ ਕੀਤਾ, ਤੇ ਦੂਜੇ ਬੰਨੇ ਇਨਕੁਆਇਰੀ ਕਰਨੀ ਚਾਹੀਦੀ ਆ ਵੀ Kangna ranaut ਜਿਹੜੀ ਆ ਕੋਈ ਅਸਮਾਨੋਂ ਨਹੀਂ ਉਤਰੀ ਹੋਈ, ਉਹ ਵੀ ਇੱਕ ਇਨਸਾਨ ਆ।
ਹੂੰ
ਜਿਸ ਤਰ੍ਹਾਂ ਦੂਜਿਆਂ ਦੀ ਚੈੱਕ ਚੈਕਿੰਗ ਹੁੰਦੀ ਆ, ਇਸੇ ਤਰ੍ਹਾਂ ਜੇ ਡੈਮੋਕ੍ਰੇਸੀ ਆ ਨਾ ਤੇ ਸਾਡਾ ਲੋਕਤੰਤਰ ਆ, ਤੇ ਲੋਕਤੰਤਰ ਦੇ ਵਿੱਚ ਆਪਣੀ ਗੱਲ ਰੱਖਣ ਦਾ ਵੀ ਸਾਰਿਆਂ ਨੂੰ ਹੱਕ ਆ ਤੇ ਕਾਨੂੰਨ ਦਾ ਦਾਇਰਾ ਜਿਹੜਾ ਵਾ ਉਹ ਸਾਰਿਆਂ ਵਾਸਤੇ ਇੱਕ ਹੀ ਆ। ਜੇ ਦੂਜਿਆਂ ਦੀ ਜਿੱਦਾਂ ਚੈਕਿੰਗ ਹੁੰਦੀ ਆ ਤੇ ਇਸੇ ਤਰ੍ਹਾਂ ਮੰਤਰੀਆਂ ਸੰਤਰੀਆਂ ਦੀ, ਵੱਡੇ ਅਧਿਕਾਰੀਆਂ ਦੀ ਵੀ ਹੋਣੀ ਚਾਹੀਦੀ ਆ। ਕੀ ਪਤਾ ਕਿਸੇ ਦੇ ਮਨ ਦੇ ਵਿੱਚ ਕਦੋਂ ਜਿਹੜੀ ਆ ਉਹ ਬੇਈਮਾਨੀ ਆ ਜਾਣੀ ਆ।
ਹੂੰ
ਕੱਲ੍ਹ ਨੂੰ ਮੰਨ ਲਓ ਵੱਡਾ ਕੋਈ ਹਾਦਸਾ ਵਾਪਰਦਾ ਤੇ ਸਾਰੀ ਗੱਲ ਜਿਹੜੀ ਉਹ ਸਿਕਿਉਰਿਟੀ ਤੇ ਆਉਂਦੀ ਆ।
ਜੀ ਜੀ। ਅੱਗੇ ਹੁਣ ਪਰਿਵਾਰ ਦਾ ਕੀ ਸਟੈਪ ਰਹੂਗਾ ਜੀ? ਅੱਗੇ ਨੌਕਰੀ ਵਾਸਤੇ ਸੰਘਰਸ਼ ਕੀਤਾ ਜਾਊਗਾ? ਜਿੱਦਾਂ ਕਹਿ ਰਹੇ ਨੇ ਕਿ ਉਹਨਾਂ ਨੂੰ ਸਸਪੈਂਡ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਨੌਕਰੀ ਹੈ ਜਿਹੜੀ ਉੱਦਾਂ ਹੀ ਬਹਾਲ ਹੋਣੀ ਚਾਹੀਦੀ ਹੈ, ਉਹਦੇ ਲਈ ਕੀ?
ਨਹੀਂ, ਉਹ ਕੋਈ ਐਡਾ ਵੱਡਾ ਜ਼ੁਲਮ ਨਹੀਂ ਉਹਨਾਂ ਨੇ ਕੀਤਾ ਵੀ ਉਹਨਾਂ ਦੀ ਜਿਹੜੀ ਨੌਕਰੀ ਆ ਉਹਨੂੰ ਖਤਰਾ ਵਾ, ਮੈਨੂੰ ਨਹੀਂ ਲੱਗਦਾ ਇਸ ਤਰ੍ਹਾਂ।
ਹੂੰ ਹੂੰ
ਬਾਕੀ ਜੇ ਕੋਈ ਇੱਦਾਂ ਦੀ ਗੱਲ ਵੀ ਹੋਊਗੀ ਤੇ ਜਥੇਬੰਦੀਆਂ ਖੜੀਆਂ ਵਾ। ਮੈਂ ਬਾਰ-ਬਾਰ ਕਹਿ ਰਿਹਾ, ਪਰਿਵਾਰ ਤੇ ਜਥੇਬੰਦੀਆਂ ਇੱਕੋ ਗੱਲ ਆ, ਇਹ ਦੋ ਚੀਜ਼ਾਂ ਨਹੀਂ ਹੈਗੀਆਂ।
ਜੀ ਜੀ, ਧੰਨਵਾਦ ਜੀ।
ਧੰਨਵਾਦ।
ਹਾਂਜੀ, ਇਹ ਸਨ ਭੈਣ ਕੁਲਵਿੰਦਰ ਕੌਰ ਦੇ ਭਰਾ ਤੇ ਇਹਨਾਂ ਦਾ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ ਸਾਡੇ ਨਾਲ ਨੇ, ਸਾਡਾ ਪਰਿਵਾਰ ਤੇ ਕਿਸਾਨ ਜਥੇਬੰਦੀਆਂ ਇੱਕੋ ਨੇ, ਜੋ ਕਿਸਾਨ ਜਥੇਬੰਦੀਆਂ ਫੈਸਲਾ ਕਰਨਗੀਆਂ ਅਸੀਂ ਉਹਨਾਂ ਦੇ ਨਾਲ ਆ। ਤੇ ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਭੜਕਾਊ ਬਿਆਨ ਦੇ ਰਹੇ ਨੇ ਉਹਨਾਂ ਤੇ ਵੀ ਪ੍ਰਸ਼ਾਸਨ ਨੂੰ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਕੱਲ੍ਹ ਨੂੰ ਅਜਿਹੀਆਂ ਘਟਨਾਵਾਂ ਨਾ ਵਾਪਰਨ। ਇੱਕ ਸਾਈਡ ਤੇ ਤਾਂ ਦੂਜਿਆਂ ਨੂੰ ਦਬਾਇਆ ਜਾਂਦਾ ਏ, ਉਹਨਾਂ ਤੇ ਪਰਚੇ ਦਰਜ ਕੀਤੇ ਜਾਂਦੇ ਨੇ, ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਏ ਜੇ ਉਹ ਕੋਈ ਗੱਲ ਕਰਦੇ ਨੇ। ਇੱਕ ਸਾਈਡ ਤੇ ਖਾਲਿਸਤਾਨੀ, ਵੱਖਵਾਦੀ, ਦੇਸ਼ ਧਰੋਹੀ ਕਹਿ ਕੇ ਲੋਕਾਂ ਨੂੰ ਭੰਡਿਆ ਜਾਂਦਾ ਏ, ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾਂਦੀ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਹਦੇ ਵੱਲ ਵੀ ਵੀਰ ਕਹਿੰਦੇ ਜ਼ਰੂਰ ਧਿਆਨ ਦੇਣਾ ਚਾਹੀਦਾ ਏ। ਫਿਲਹਾਲ ਸਰਕਾਰਾਂ ਦੀਆਂ ਅੱਖਾਂ ਕਦੋਂ ਖੁੱਲਦੀਆਂ ਨੇ, ਕਦੋਂ ਇਹਦੇ ਵੱਲ ਧਿਆਨ ਦਿੰਦੇ ਨੇ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ Punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ।